ਸ਼ਰਾਬ, ਇਹ ਸ਼ਬਦ ਸਿਆਸਤ 'ਚ ਗੂੰਜਦਾ ਹੈ। ਵੋਟਾਂ ਵੇਲੇ ਤਾਂ ਇਹ ਬਹੁਤ ਹੀ ਜ਼ਿਆਦਾ ਗੂੰਜਦਾ ਹੈ। ਸ਼ਰਾਬ ਤੇ ਸਿਆਸਤ ਹੁੰਦੀ ਹੈ, ਪਰ ਸ਼ਰਾਬ ਵਿਕਦੀ ਵੀ ਹੈ, ਲੋਕ ਪੀਂਦੇ ਵੀ ਨੇ। ਹੁਣ ਲੋਕ ਸਭਾ ਚੋਣਾਂ ਆ ਗਈਆਂ ਨੇ ਤੇ ਸ਼ਰਾਬ ਦਾ ਮੁੱਦਾ ਉੱਠਣਾ ਵੀ ਸੁਭਾਵਿਕ ਹੈ। ਹੁਣ ਇਹ ਮੁੱਦਾ ਚੁੱਕਿਆ ਹੈ ਬਿਹਾਰ ਸਰਕਾਰ ਨੇ। ਬਿਹਾਰ ਸਰਕਾਰ ਨੇ ਚੋਣ ਕਮਿਸ਼ਨ ਨੂੰ ਇੱਕ ਲੈਟਰ ਲਿਖਿਆ ਹੈ, ਜਿਸ 'ਚ ਪੰਜਾਬ ਸਣੇ 10 ਸੂਬਿਆਂ ਤੇ ਗੰਭੀਰ ਇਲਜ਼ਾਮ ਲਗਾਏ ਗਏ। ਇਲਜ਼ਾਮ ਨੇ ਸ਼ਰਾਬ ਤਸਕਰੀ ਦੇ। ਬਿਹਾਰ ਡਰਾਈ ਸਟੇਟ ਹੈ। ਚੋਣ ਕਮਿਸ਼ਨ ਨੂੰ ਲੈਟਰ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਪੰਜਾਬ 'ਚੋਂ ਸਭ ਤੋਂ ਵੱਧ ਸ਼ਰਾਬ ਤਸਕਰੀ ਹੁੰਦੀ ਹੈ। ਪੰਜਾਬ 'ਚੋਂ ਟੋਟਲ ਸ਼ਰਾਬ ਤੋਂ 42% ਸ਼ਰਾਬ ਬਿਹਾਰ ਸਪਲਾਈ ਹੋ ਰਹੀ ਹੈ। ਬਿਹਾਰ ਸਰਕਾਰ ਨੇ ਲੈਟਰ 'ਚ ਇਹ ਵੀ ਲਿਖਿਆ ਕਿ 10,54,045 ਲੀਟਰ ਸ਼ਰਾਬ, ਯਾਨੀ ਕੁੱਲ ਸ਼ਰਾਬ ਦਾ 42% ਹਿੱਸਾ ਬਿਹਾਰ 'ਚ ਤਸਕਰੀ ਦੇ ਰਾਹੀਂ ਪਹੁੰਚ ਰਹੀ। ਦੂਜੇ ਨੰਬਰ ਯੂਪੀ ਦਾ 20% ਸ਼ਰਾਬ ਦਾ ਹਿੱਸਾ ਬਿਹਾਰ 'ਚ ਤਸਕਰੀ ਦੇ ਰਾਹੀਂ ਪਹੁੰਚਾਇਆ ਜਾ ਰਿਹਾ ਹੈ। ਬਿਹਾਰ ਸਰਕਾਰ ਦੀ ਲਿਸਟ ਸਾਹਮਣੇ ਆਉਣ ਦੀ ਦੇਰ ਸੀ, ਵਿਰੋਧੀਆਂ ਨੇ ਪੰਜਾਬ ਸਰਕਾਰ ਨੂੰ ਘੇਰਨਾ ਵੀ ਸ਼ੁਰੂ ਕਰ ਦਿੱਤਾ। ਵਿਰੋਧੀ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸ਼ਰਾਬ ਪਾਲਿਸੀ ਲਾਗੂ ਕਰਕੇ ਖਜ਼ਾਨਾ ਭਰਨ ਵਾਲੀ ਸਰਕਾਰ ਸ਼ਰਾਬ ਦੀ ਤਸਕਰੀ ਕਰਵਾ ਰਹੀ ਹੈ।
ਸ਼ਰਾਬ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹਨਾਂ ਦਾ ਪੁਰਾਣਾ ਨਾਤਾ ਹੈ, ਚਾਹੇ ਪੰਜਾਬ ਹੋਵੇ, ਚਾਹੇ ਦੇਸ਼ ਦੀ ਪਾਰਲੀਮੈਂਟ ਹੋਵੇ। ਤੇ ਹੁਣ ਜੇ ਬਿਹਾਰ ਸਰਕਾਰ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖ ਕੇ ਦੇ ਰਹੀ ਹੈ ਕਿ 42% ਸ਼ਰਾਬ ਦੀ ਜਿਹੜੀ ਤਸਕਰੀ ਹੈ ਉਹ ਪੰਜਾਬ ਤੋਂ ਬਿਹਾਰ ਦੇ ਵਿੱਚ ਹੁੰਦੀ ਹੈ, ਤਾਂ ਅੱਜ ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਮੌਜੂਦਾ ਸਰਕਾਰ ਦੇ ਉੱਤੇ ਹੈ।
ਜਿਹੜਾ ਲਗਭਗ 1500 ਕਿਲੋਮੀਟਰ ਪੰਜਾਬ ਤੋਂ ਦੂਰ ਹੈ ਬਿਹਾਰ ਸੂਬਾ, ਉਹ ਕਹਿੰਦਾ ਹੈ ਕਿ ਸਾਡੇ ਇੱਥੇ ਸ਼ਰਾਬ ਸਮਗਲ ਹੋ ਕੇ ਬਾਕੀ ਸੂਬਿਆਂ ਤੋਂ ਆਉਂਦੀ ਹੈ ਤੇ ਕੱਲੀ 10.5 ਲੱਖ ਲੀਟਰ ਜਿਹੜੀ ਹੈਗੀ ਹੈ ਉਹ ਪੰਜਾਬ ਤੋਂ ਆਉਂਦੀ ਹੈ 25 ਲੱਖ ਲੀਟਰ ਚੋਂ।
ਤੁਸੀਂ ਇਹਨਾਂ ਕੋਲੋਂ ਕੀ ਲੱਭਦੇ ਹੋ? ਜਦੋਂ ਤੱਕ ਇਹਨਾਂ ਨੇ ਜਾਣਾ, ਸਾਰਿਆਂ ਨਾਲੋਂ ਵੱਧ ਅੱਜ ਪੰਜਾਬ ਦੇ ਵਿੱਚ ਜਿੰਨੇ ਠੇਕੇਦਾਰ ਨੇ, 80%, 70% ਦੋ ਨੰਬਰ ਦੀ ਸ਼ਰਾਬ ਵਿਕ ਰਹੀ। ਦੂਜੀ ਗੱਲ, ਬਕਾਇਦਾ ਤੌਰ ਬਾਹਰਲੇ ਸੂਬਿਆਂ 'ਚ ਜਿੰਨੀ ਵੀ ਇੱਥੋਂ ਸ਼ਰਾਬ ਜਾ ਰਹੀ ਹੈ ਡਿਸਟਿਲਰੀਆਂ 'ਚੋਂ, ਬਹੁਤ ਸਾਰੀਆਂ 'ਚ, ਉਹਦੇ ਵਿੱਚ ਗਵਰਨਮੈਂਟ ਆਫ ਪੰਜਾਬ ਤੇ ਗਵਰਨਮੈਂਟ ਆਫ ਜਿਹੜੀ ਐਕਸਾਈਜ਼ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ, ਇਹ ਤੇ ਆਪ ਜਾ ਕੇ ਬਾਰਡਰ ਟਪਾ ਕੇ ਆਉਂਦੇ ਨੇ।
ਬਿਹਾਰ ਸਰਕਾਰ ਦੇ ਇਹ ਇਲਜ਼ਾਮ ਇੱਕ ਪਾਸੇ ਸਰਕਾਰ ਦੀ ਨੀਤੀ ਤੇ ਸਵਾਲ ਖੜੇ ਹੋ ਰਹੇ ਨੇ, ਵਿਰੋਧੀ ਘੇਰ ਰਹੇ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਦਿੱਲੀ 'ਚ ਸ਼ਰਾਬ ਨੀਤੀ ਘੁਟਾਲੇ ਨੂੰ ਲੈ ਕੇ ਵੀ ਜਾਂਚ ਚੱਲ ਰਹੀ ਹੈ। ਐਸੇ ਵਿਚਾਲੇ ਬਿਹਾਰ ਸਰਕਾਰ ਵੱਲੋਂ ਲਾਏ ਗਏ ਇਲਜ਼ਾਮ ਵੀ ਬੇਹੱਦ ਗੰਭੀਰ ਨੇ, ਜੋ ਸਰਕਾਰ ਨੂੰ ਵੀ ਸਵਾਲਾਂ ਦੇ ਕਟਹਿਰੇ 'ਚ ਖੜੇ ਕਰ ਰਹੇ ਨੇ।
ਇਹ ਸਵਾਲ ਹੁਣ ਉੱਠਦੇ ਨੇ ਕਿ ਆਖਿਰਕਾਰ ਜਿਹੜਾ ਪੰਜਾਬ ਕਹਿੰਦਾ ਸੀ ਕਿ 10,325 ਜਿਹੜਾ ਕਰੋੜ ਰੁਪਏ ਦਾ ਬਿਜ਼ਨਸ ਟੋਟਲ ਅਸੀਂ ਪੰਜਾਬ ਦੇ ਵਿੱਚ ਸ਼ਰਾਬ ਦੇ ਜ਼ਰੀਏ, ਐਕਸਾਈਜ਼ ਦੇ ਜ਼ਰੀਏ ਕਰ ਰਹੇ ਹਾਂ, ਉਹ ਸਟੇਟ ਇੰਨੇ ਵੱਡੇ ਪੱਧਰ ਦੇ ਉੱਤੇ ਕਿਵੇਂ ਸਮਗਲਿੰਗ ਉਸ ਸਟੇਟ 'ਚ ਹੋ ਰਹੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਆਖਿਰਕਾਰ ਕੌਣ ਕਰ ਰਿਹਾ, ਕੌਣ ਕਰਵਾ ਰਿਹਾ, ਇਹ ਵੀ ਸਵਾਲ ਜਾਂਚ ਦੇ ਵਿਸ਼ੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.